ਜਿਹੜੇ ਮੁਕਤੀ ਤੱਕ ਧਰਮ ਗੱਲ ਕਰਦੇ ਨੇ ਤਾਂ ਪਦਾਰਥ ਦੋ ਹੀ ਹੁੰਦੇ ਨੇ, ਚਾਰ ਹੋ ਹੀ ਨਹੀਂ ਸਕਦੇ। ਮੁਕਤੀ ਤੱਕ ਤਾਂ ਪਦਾਰਥ ਦੋ ਨੇ, ਚਾਰ ਕਿਵੇਂ ਹੋ ਜਾਣਗੇ? ਜਿਹੜਾ ਧਰਮ ਸਾਡਾ ਹੈ, Gurmat ਵਾਲਾ, ਇਹ ਗਿਆਨੀਆਂ ਦਾ ਧਰਮ ਹੈ, ਉਹ ਧਰਮ ਅਗਿਆਨੀਆਂ ਦਾ, ਤੇ ਗਿਆਨ ਦਾ ਕੋਈ ਕੰਮ ਨਹੀਂ। ਇੱਥੇ ਕਿਹਾ ਜਾਏ ਧਰਮ ਤਾਂ ਜੇ ਗਿਆਨ ਤਾਂ ਧਰਮ ਹੈ ਕਬੀਰ, ਇਹ ਧਰਮ ਗਿਆਨੀਆਂ ਦਾ, ਉਹ ਅਗਿਆਨੀਆਂ ਦਾ ਧਰਮ ਹੈ। ਉਹ ਤੇ ਗਿਆਨ ਹੀ ਨਾ ਅਗਿਆਨ ਪੂਜਾ ਪਾਉ ਵੀ ਦੂਜਾ ਮਾਇਆ ਦਾ, ਮਾਇਆ ਦੀ ਭੁੱਖ ਹੈ ਉੱਥੇ। ਇੱਥੇ ਚਾਰ ਪਦਾਰਥ ਨੇ, ਇਹਨਾਂ ਨੇ ਪਦਾਰਥ ਤਾਂ ਚਾਰੇ ਰੱਖੇ ਨੇ, ਪਰ ਹੋਰ ਹੋਰ ਕਰ ਲਏ, ਦੋ ਦੋ ਕਰ ਲਏ। ਇੱਕ ਤਾਂ ਧਰਮ ਅਰਥ ਕਾਮ ਮੋਖ, ਕਾਮਨਾ ਕਾਮਨਾ ਉਹ ਤੋਂ ਕਲਪ ਬਿਰਛ ਪੂਰੀ ਕਰਾ ਲਈ। ਕਲਪ ਬਿਰਛ ਹੈ ਜੋ ਕਾਮਨਾ ਕਰੋ ਪੂਰੀ ਹੋ ਜਾਂਦੀ। ਉਹ ਜਿੱਥੇ ਕਾਮਨਾ ਉੱਥੇ ਤਾਂ ਮੁਕਤੀ ਨਹੀਂ ਹੁੰਦੀ। ਨਾਲੇ ਕਹਿੰਦੇ ਇੱਛਾਵਾਂ ਤਿਆਗਣੀਆਂ ਨੇ ਤਾਂ ਮੁਕਤੀ ਹੋਊ, ਨਾਲੇ ਕਹਿੰਦੇ ਉਹ ਕਾਮਨਾ ਪਦਾਰਥ ਹੈ। ਇਹ ਸਾਰੀ ਸ਼ਰਾਰਤ ਸੀ ਫਸਾਉਣ ਦੀ। ਇਹ ਫਾਂਸਣ ਕੀ ਵਿਧੀ ਹੈ, ਫਾਂਸਣ ਕੀ ਵਿਧੀ ਸਭ ਕੁਝ ਜਾਣੇ, ਇਹ ਤਾਂ ਫਸਾਉਣ ਵਾਲੀ ਵਿਧੀ ਸੀ। ਵਿਦਵਾਨ ਸਾਰੇ ਹੀ ਇਹ ਚਾਰ ਪਦਾਰਥ ਮੰਨਦੇ, ਧਰਮ ਅਰਥ ਕਾਮ ਮੋਖ। Gurbani ਦੇ ਮੰਨਦੀ ਹੋਣੀ। ਦਸਮ ਪਾਤਸ਼ਾਹ ਕਹਿੰਦੇ ਨੇ ਗਿਆਨ ਕੇ ਵੀ ਲੋਭ ਮੋਹ ਮੈਂ ਪ੍ਰਵੀਨ ਕਾਮਨਾ ਅਧੀਨ ਕੈਸੇ ਪਾਵੇ ਭਗਵੰਤ ਕੋ। ਉੱਤੇ ਚਾਰੇ ਪਦਾਰਥ ਰੱਦ ਹੋ ਗਏ ਉੱਥੇ। ਜਿਹਨੂੰ ਕਹਿੰਦਾ ਇਹ granth ਹੀ ਨਹੀਂ ਹੈ, ਉਹ ਚਾਰੇ ਰੱਦ ਕਰਤੇ ਪਦਾਰਥ ਹੈ ਤੁਹਾਡੇ, ਮਾਰੀ ਜਾਂਦੇ ਗੱਲਾਂ। ਪਰ ਇਹਨਾਂ ਨੂੰ ਤਾਂ ਜੇ ਗਿਆਨ, ਜੇ ਧਰਮ ਦਾ ਇਹਦਾ ਗਿਆਨ ਹੋਵੇ ਵਿਦਵਾਨਾਂ ਨੂੰ, ਤਾਂ ਉਹਨੂੰ ਪਛਾਣਨ। ਇਹ ਤਾਂ ਅੰਧੇ ਨੇ, ਮਾਇਆ ਧਾਰੀ ਆ ਤਾਂ ਅੰਧੇ ਬੋਲੇ, ਵਿਦਵਾਨ ਸਾਰੇ ਅੰਧੇ ਬੋਲੇ ਨੇ। ਅੰਨਿਆਂ ਦੀ ਗੱਲ ਤਾਂ ਤੁਸੀਂ ਮੰਨੀ ਖੜੇ ਹੋ, ਸੱਚ ਮੰਨੀ ਬੈਠੇ ਹੋ। ਚਾਰੇ ਪਦਾਰਥ ਗਲਤ ਨੇ। ਪਦਾਰਥ ਕੀ ਨੇ? ਦੋ ਪਦਾਰਥ ਪਹਿਲੇ ਨੇ। ਗਿਆਨ ਕਾ ਬੰਦਾ ਬਣ ਰਹੇ, ਗਿਆਨ ਪਦਾਰਥ Gurmat ਦਾ ਗਿਆਨ, ਇਹਦਾ ਨਾਲ ਮਨ ਮੰਨਿਆ ਜਾਣਾ, ਮਨ ਰੁਕ ਜਾਣਾ, ਮੁਕਤੀ ਮਿਲ ਜਾਣੀ, ਬਸ ਕਲਪਨਾ ਤੋਂ ਮੁਕਤੀ ਮਿਲ ਜਾਣੀ।
ਕਲਪਨਾ।
ਇਹ ਤੋਂ ਬਾਅਦ ਦੋ ਪਦਾਰਥ ਹੋਰ ਰਹਿ ਗਏ। ਹੁਣ Gurbani ਤਾਂ ਮਨ ਨੂੰ ਮਾਰਦੀ ਹੋਈ ਹੈ ਨਾ, ਮਨ ਡੈਡ ਹੋ ਜਾਣਾ, ਸੋਚਣਾ ਬੰਦ ਕਰ ਦੇਣਾ ਨੇ, ਸੋਚਣਾ ਬੰਦ ਕੀਤਾ ਡੈਡ ਹੋ ਗਿਆ। ਫਿਰ ਇਹਨੂੰ ਜਗਾਉਣਾ ਕਿਹਨੇ? ਰਾਮ ਰਮਤ ਮਤ ਪ੍ਰਗਟ ਆਈ। ਉਹ ਫੇਰ ਮਰੀ ਹੋਈ ਇੱਥੋਂ ਜਿਉਂਦੀ ਹੋਣੀ ਹੈ ਗਊ। ਰਾਮ ਰਮਤ ਮਤ ਪ੍ਰਗਟ ਆਈ, ਫੇਰ ਜਾਗਣਾ ਨੇ। ਜਦ ਸੰਤੋਖ ਹੋ ਜਾਂਦਾ ਨਾ, ਫਿਰ ਜਾਗਦਾ, ਫਿਰ ਬੁੱਧੀ ਜਾਗਦੀ ਹੈ ਅੰਦਰੋਂ, ਫਿਰ ਗਿਆਨ ਜਾਗਦਾ ਸੰਤੋਖ ਦੇ ਬਾਅਦ। ਉਹ ਕੀ ਹੈ? ਉਹ ਨਾਮ ਪਦਾਰਥ ਹੈ। ਫਿਰ ਕਹਾਂ ਕਿ ਜਨਮ ਪਦਾਰਥ, ਦੋ ਪਦਾਰਥ ਹੈ। ਜਨਮ ਪਦਾਰਥ ਦਾ ਨਾਮ ਪਦਾਰਥ ਤੇ ਹੈ ਹੀ ਨਹੀਂ।
ਹਿੰਦੂ ਮਤ ਤਾਂ ਕਦੇ ਹੈ ਹੀ ਨਹੀਂ ਹੈ। ਸਿਮਰਤੀ ਸ਼ਾਸਤਰ ਦੇ ਵਿੱਚ ਇਹਨਾਂ ਦਾ ਜ਼ਿਕਰ ਹੀ ਨਹੀਂ ਹੈ। ਸਾਡੇ ਜਨਮ ਪਦਾਰਥ ਦਾ ਜ਼ਿਕਰ ਹੈ, ਨਾਮ ਪਦਾਰਥ ਦਾ ਜ਼ਿਕਰ ਹੈ। ਤੇ ਇੱਥੇ ਜਾਂ ਨਾਮ ਪਦਾਰਥ ਹੈ ਨਹੀਂ ਸੀ ਧਰਮ ਅਰਥ ਕਾਮ ਮੋਖ ਚ, ਇਹ ਵਿਦਵਾਨ ਸੁੱਤੇ ਪਏ ਤੇ ਤੁਸੀਂ ਕਿਵੇਂ ਮੰਨ ਲਏ ਠੀਕ ਨੇ? ਸੁੱਤੇ ਹੀ ਪਏ ਤੇ ਸੁੱਤੇ ਤਾਂ ਪਹਿਲਾਂ ਹੀ ਪਏ ਨੇ, ਜਾਗੇ ਹੀ ਨਹੀਂ। ਇਹ ਕਹੋ ਜਾਗਦੇ ਤਾਂ ਜੇ Gurbani ਨੂੰ ਧਿਆਨ ਨਾਲ ਗੌਰ ਨਾਲ ਪੜ੍ਹਦੇ। ਜਾਗਣ ਵਾਸਤੇ Gurbani ਨਹੀਂ ਪੜ੍ਹੀ, ਜਾਗਣ ਵਾਸਤੇ ਪੜ੍ਹਦੇ Gurbani ਤੋਂ ਪੜ੍ਹਦੇ ਫਿਰ ਜਾਗਦੇ। ਹਾਂਜੀ।
Char Padarath ਅਸ਼ਟ ਮਹਾਸਿੱਧੀ ਨਵਨਿਧ ਕਰ ਤਲ ਤਾਕੈ।
Asht ਮਹਾਨ ਸਿੱਧੀ, Asht ਮਹਾਸਿੱਧੀ ਕੀ ਨੇ? ਉੱਥੇ 18 ਪੁਰਾਣਾਂ ਦੀ ਗੱਲ ਹੈ, ਇੱਥੇ Asht ਮਹਾਸਿੱਧੀ ਹੈ। Asht ਮਹਾਸਿੱਧੀ ਕੀ ਹੈ? 8 ਗੁਣ ਨੇ, 8 ਸਿੱਧੀਆਂ ਨੇ। ਓੰਕਾਰ ਕੀ ਹੈ? ਇਹਦੀ ਸਮਝ, ਇੱਕ ਦੀ ਸਮਝ ਪੂਰੀ Asht ਸਿੱਧੀ ਹੈ। Asht ਸਿੱਧ ਸਭ ਬੁੱਧ, ਗੁਰਮੁਖੀ Asht ਸਿੱਧ ਸਭ ਬੁੱਧ। ਗੁਰਮੁਖ ਨੂੰ Asht ਸਿੱਧ ਓੰਕਾਰ ਦਾ ਗਿਆਨ ਹੁੰਦਾ, ਉਹਨੂੰ ਓੰਕਾਰ ਦੀ ਵਿਆਖਿਆ ਕਰ ਸਕਦਾ ਹੈ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇਹ ਸਾਰੀ Gurbani ਇਹਦੀ ਉਹ ਸੋਝੀ ਕਰਾਉਂਦੀ ਹੈ। ਇਹ ਅੱਠਾਂ ਹੀ ਚੀਜ਼ਾਂ ਦੀ ਸਿੱਧੀ ਕਰਾਉਂਦੀ, ਅੱਠ ਗੁਣ ਨੇ, ਅੱਠਾਂ ਦੀ ਸਿੱਧੀ ਜਿਹੜੀ ਸਮਝ ਹੈ, ਇਹੀ ਤਾਂ Gurbani ਦੇ ਰਹੀ ਹੈ। ਹੋਰ ਕੀ ਦੇ ਰਹੀ ਹੈ? ਅੱਠੇ ਸਮਝ, ਅੱਠ ਪ੍ਰਕਾਰ ਦੀ, ਅੱਠਾਂ ਪੱਖਾਂ ਤੋਂ ਸਮਝ ਇੱਕ ਦੀ, ਇੱਕ ਦੀ ਸਮਝ ਅੱਠਾਂ ਪੱਖਾਂ ਤੋਂ, ਫਿਰ ਇੱਕ ਦੀ ਸਮਝ ਆਉਣੀ ਹੈ। ਜਾਂ ਅੱਠਾਂ ਪੱਖਾਂ ਤੋਂ ਇੱਕ ਨੂੰ ਸਮਝ ਲਿਆ, ਫਿਰ ਸਮਝ ਆਊ ਇੱਕ ਕੀ ਹੈ, ਫਿਰ ਬੁੱਝਿਆ ਜਾਣਾ।
Nav Nidh ਕਰ ਤਲ ਤਾਕੈ।
Nav Nidh ਕਰ ਤਲ ਤਾਕੈ। Nav Nidh, Nav Nidh ਕੀ ਆ? ਇਹਨਾਂ ਇਹਦੇ ਸਿੱਧੀ ਚੋਂ ਮਿਲਣਾ ਕੀ ਹੈ? Asht ਸਿੱਧੀ ਚੋਂ, Asht ਪ੍ਰਕਾਰ ਦੀ ਸੋਝੀ ਚੋਂ ਮਿਲਣਾ ਕੀ ਹੈ? Nav Nidh ਮਿਲਣੀ ਹੈ, ਨਵਾਂ ਗਿਆਨ, ਨਵਾਂ ਖਜ਼ਾਨਾ ਗਿਆਨ ਦਾ Gurmat ਨਾਮ ਮਿਲਣਾ ਚੋਂ। ਨਾਮ Nav Nidh ਹੈ। Nav Nidh, Nav Nidh ਅੰਮ੍ਰਿਤ ਪ੍ਰਭ ਕਾ ਨਾਮ, ਜਿਹੜਾ ਨਾਮ ਹੈ ਉਹੀ Nav Nidh ਹੈ।
ਨਾਮ ਤੇ ਹੀ